ਦਿਨੀ ਜਿਹੜਾ ਹੈ ਬੀਤੇ ਦੋ ਦਸੰਬਰ ਦੋ ਹਜ਼ਾਰ ਚੌਵੀ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਮਿਲੀ ਸਜ਼ਾ ਦੇ ਰੂਪ ਦੇ ਵਿੱਚ ਸੇਵਾ ਨਿਭਾਉਣ ਦੇ ਲਈ shiromani akali dal ਸੁਧਾਰ ਲਹਿਰ ਦੇ ਆਗੂ ਤੇ ਸਾਬਕਾ ਕੇਂਦਰ ਮੰਤਰੀ ਸੁਖਦੇਵ ਸਿੰਘ Dhindsa ਗੁਰਦੁਆਰਾ ਫਤਿਹਗੜ੍ਹ ਸਾਹਿਬ ਦੇ ਵਿਖੇ ਸੇਵਾ ਕਰਨ ਦੇ ਲਈ ਪਹੁੰਚੇ। ਉਹਨਾਂ ਕਿਹਾ ਕਿ ਉਹਨਾਂ ਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਉਹ ਸ਼ਹੀਦਾਂ ਦੀ ਇਸ ਧਰਤੀ ਤੇ ਸੇਵਾ ਕਰ ਰਹੇ ਨੇ। ਵੱਧ ਉਮਰ ਹੋਣ ਦੇ ਕਾਰਨ ਉਹਨਾਂ ਨੇ ਸਿਆਸਤ ਛੱਡਣ ਦੀ ਗੱਲ ਕੀਤੀ। ਕਿਸਾਨ ਅੰਦੋਲਨ ਦੇ ਬੋਲਦੇ ਹੋਏ Dhindsa ਨੇ ਕਿਹਾ ਕਿ ਬੜੇ ਦੁੱਖ ਦੀ ਗੱਲ ਹੈ ਕਿ ਕਿਸਾਨ ਭੁੱਖ ਹੜਤਾਲ ਕਰ ਰਹੇ ਨੇ, ਉਹਨਾਂ ਨੂੰ ਕੋਈ ਪੁੱਛਣ ਤੱਕ ਨਹੀਂ ਪਹੁੰਚਿਆ।
ਕਿ ਜੋ ਸੇਵਾ ਲਾਈ ਗਈ ਹੈ ਤੇ ਬਹੁਤ ਖੁਸ਼ੀ ਹੋਈ ਹੈ ਸਾਨੂੰ ਤਾਂ ਵੀ ਮੈਨੂੰ ਕਿ ਅਹ, ਇਹ ਸੇਵਾ ਨਿਭਾ ਕੇ ਗੁਰੂ ਦੀ ਔਰ ਇਹਨਾਂ ਮਹਾਨ ਸ਼ਹੀਦ, ਇੰਨੇ ਛੋਟੇ ਸਾਹਿਬਜ਼ਾਦੇ ਜੋ ਸ਼ਹੀਦ ਹੋਏ ਨੇ ਇੱਥੇ, ਇਸ ਤੋਂ ਵੱਡੀ ਹੋ- ਸੇਵਾ ਹੋਰ ਕੀ ਹੋ ਸਕਦੀ ਹੈ ਕਿ ਇਹਨਾਂ ਦੀ ਚਰਨਾਂ ਦੀ ਧੂੜ ਨੂੰ ਅਸੀਂ ਆਪਣੇ ਮਸਤਕ ਨਾਲ ਲਾਉਣਾ ਹੈ।
Dhindsa ਸਾਹਿਬ, ਸਿਹਤ ਠੀਕ ਹੈ ਜੀ ਹੁਣ ਤੁਹਾਡੇ ਪਹਿਲਾਂ ਜੀ?
ਹਾਂਜੀ,
ਸਿਹਤ ਠੀਕ ਹੈ ਜੀ?
ਸਿਹਤ ਸਿਹਤ ਠੀਕ ਹੈ ਜੀ ਪਹਿਲਾਂ ਜੀ?
ਸਿਹਤ ਠੀਕ ਹੈ ਹੁਣ ਤੱਕ, ਆ ਬਸ ਮਸਲ ਨਹੀਂ ਕੰਮ ਕਰ ਰਹੇ।
ਸਿਆਸਤ ਛੱਡਣ ਦੀ ਵੀ ਗੱਲ ਕੀਤੀ ਗਈ ਸੀ ਬੀਤੇ ਦਿਨ।
ਛੱਡਾਂਗੇ ਅਸੀਂ, ਉਮਰ ਬਹੁਤ ਹੋ ਗਈ, ਵੱਢਣੀ ਛੱਡਣੀ ਹੈ ਜਦੋਂ ਵੀ ਛੱਡਣੀ ਹੈ।
ਕਿਸਾਨੀ ਅੰਦੋਲਨ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਦੇਖੋ, ਉਹ ਤਾਂ ਬਹੁਤ ਦੁਖਦਾਈ ਗੱਲ ਹੈ ਕਿ ਕਿਸਾਨਾਂ ਨੂੰ ਉਹਨਾਂ ਦੀਆਂ ਮੰਗਾਂ, ਜਾਇਜ਼ ਮੰਗਾਂ, ਉਹਨਾਂ ਨਾਲ ਬੈਠ ਕੇ ਗੱਲ ਕਰਨ ਦੀ ਬਜਾਏ ਉਹਨਾਂ ਦਾ ਮਰਨ ਵਰਤ ਹੋਇਆ ਹੈ, ਉਹਨੂੰ ਕੋਈ ਪੁੱਛਣ ਤੱਕ ਨਹੀਂ ਜਾਂਦਾ।
ਕਿਸਾਨੀ ਅੰਦੋਲਨ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਚਲੋ ਰਸਤਾ ਰਸਤਾ ਯਾਰ ਸ਼ਾਰਟ।